ਤੁਹਾਡੀ ਕਲਾਸ 'ਚ 27 ਬੱਚੇ, 18 ਬੱਚਿਆਂ ਨੂੰ ਪੜ੍ਹਨਾ ਨਹੀਂ ਆਉਂਦਾ। Who is responsible? ਕਿੰਨਾ ਚਿਰ ਹੋ ਗਿਆ ਮੈਮ? ਕੋਈ ਜਵਾਬ ਚਾਹੀਦਾ। ਮੈਂ ਬੱਚੇ ਮੈਨੂੰ ਅਸੀਂ ਇੱਥੇ ਰਾਜਨੀਤੀ ਮੇਰਾ ਸ਼ੌਂਕ ਨਹੀਂ ਹੈ ਮੈਨੂੰ। ਇਹ ਕੌਣ ਇਹਨਾਂ ਦੇ ਇਹਦੇ ਭਵਿੱਖ ਦਾ ਕੌਣ ਜ਼ਿੰਮੇਦਾਰ ਹੈ? ਕੀ ਮੈਂ ਇਹਦੇ ਮਾਤਾ ਪਿਤਾ ਨੂੰ ਮੂੰਹ ਦਿਖਾਊਂਗਾ? She is unable to read and write. ਅੱਜ ਸਿੰਪਲ ਉਹਨੂੰ ਉਹ ਨਹੀਂ ਆਉਂਦਾ, ਮੈਥ ਨਹੀਂ ਆਉਂਦਾ। 200 ਦਿਨ ਆਣਾ ਆਪਾਂ, 2 ਵਜੇ ਛੁੱਟੀ ਹੋ ਜਾਣੀ, ਫਿਰ ਵੀ ਆਪਾਂ ਜੇ ਬੱਚਿਆਂ ਨੂੰ ਨਹੀਂ ਪੜ੍ਹਾਉਣਾ ਕੀ ਫਾਇਦਾ ਜੀ? ਕਿਉਂ ਪਾਪ ਕਮਾਉਂਦੇ ਹਾਂ ਆਪਾਂ? This is not the way done. BPO ਨੂੰ ਵੀ ਕਰੋ ਸਸਪੈਂਡ। ਮੈਂ ਬਾਕੀ ਸਭ ਮਾਫ ਕਰ ਦਿੰਦਾ ਜੀ। ਮੈਮ ਤੁਸੀਂ, ਮੈਂ ਤੁਹਾਨੂੰ ਵਿਹਲੇ ਫੜਿਆ। ਸਰ, ਕੀ ਹਾਲ ਚਾਲ ਹੈ ਤੁਹਾਡਾ? ਕੀ ਸ਼ੁਭ ਨਾਮ ਤੁਹਾਡਾ?
ਅਜੀਤ ਸਿੰਘ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ?
ਸਰ, 2008 ਤੋਂ ਆਏ।
ਕੀ ਪੜ੍ਹਾਉਂਦੇ ਹੋ ਤੁਸੀਂ?
ਮੈਂ ਸਰ Primary teacher.
ਪ੍ਰਾਇਮਰੀ ਟੀਚਰ ਹੋ? ਬੈਠੋ ਬੱਚੋ। ਤੁਹਾਡੇ ਤਾਂ ਕਲਾਸਰੂਮ 'ਚ ਏਸੀ ਲੱਗਾ, ਵਾਹ। ਹੈ ਗੁੜੀਆ, ਤੁਸੀਂ
ਇੱਥੇ ਪੜ੍ਹਾਉਂਦੀ ਹਾਂ ਮੈਂ, ਟੀਚਰ ਹਾਂ ਮੈਂ ਇਹਨਾਂ ਦੀ।
ਐਜ਼ ਨਹੀਂ, ਤੁਸੀਂ ਮਹਿਕਮੇ ਵੱਲੋਂ, you are teacher ਜਾਂ
ਸਰ ਨੇ ਬਣਾਇਆ ਸੀ ਮੈਨੂੰ।
ਹਾਂਜੀ।
ਸਰ, ਇਹ ਕਿਹਨਾਂ ਵੱਲੋਂ ਨੇ?
ਸਰ, ਪੀਟੀਏ ਦੇ ਆਪਣੇ ਕੋਲ ਰੱਖੇ ਹੋਏ ਜੀ।
ਹਾਂ, ਚਲੋ ਕੋਈ ਗੱਲ ਨੀ, ਵਧੀਆ ਗੱਲ ਹੈ ਤਾਂ ਕੋਈ ਗੱਲ।
ਸਾਡੇ ਕੋਲ ਟੀਚਰ ਦੀ ਘਾਟ ਆਈ, ਹਾਂਜੀ, ਉਹਦੇ ਕਰਕੇ ਫਿਰ ਆਪਣੇ ਕੋਲ
ਤੇ ਕਿ ਕੁੱਲ ਸਟਾਫ ਕਿੰਨਾ ਪੋਸਟਡ ਇੱਥੇ?
ਸਰ 6 ਈਟੀਟੀ ਪੋਸਟ ਆਈ। ਵੈਸੇ ਉਹਦੇ ਵਿੱਚੋਂ ਤਿੰਨ ਰੈਗੂਲਰ ਚੱਲ ਰਹੇ ਨੇ, ਤਿੰਨ ਖਾਲੀ ਨੇ ਸਰ।
ਕਿੱਥੇ ਨੇ? There are 6 post, ਤਿੰਨ ਇੱਥੇ ਪੋਸਟਡ ਨੇ।
ਹਾਂਜੀ। ਹਾਂਜੀ।
ਬੱਚੇ ਕਿੰਨੇ ਨੇ ਤੁਹਾਡੇ ਕੋਲ?
ਸਰ, 298 ਹੈ।
298, ਠੀਕ ਹੈ।
ਹਾਂਜੀ।
ਤੇ ਇਕੱਲੀ ਹੀ ਗੁੜੀਆ ਜਾਂ ਹੋਰ ਵੀ ਬੱਚੇ?
ਨਹੀਂ, ਕੋਈ ਨਹੀਂ।
ਬੱਚਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਮਨ।
ਸੁਮਨ, ਸ਼ਾਬਾਸ਼ ਗੁੜੀਆ।
Thank
ਕਿਹੜੀ ਕਲਾਸ ਹੈ?
ਜੀ। ਇਹ ਪੰਜਵੀਂ ਕਲਾਸ।
ਸੁਮਨ, ਲੈ ਲਈਏ ਟੈਸਟ ਸਾਰੇ? ਬੱਚੇ ਪੜ੍ਹ ਪਾਉਣਗੇ?
ਜੀ ਹਾਂਜੀ, ਪੜ੍ਹ ਤਾਂ ਲੈਂਦੇ ਆ, ਪਰ ਥੋੜ੍ਹਾ ਜਿਹਾ ਔਖਾ ਹੈ ਇਹਨਾਂ ਦਾ ਹਾਲੇ ਵਿੱਚ ਮੈਂ, ਕਿਉਂਕਿ ਹਾਲੇ ਥੋੜ੍ਹੇ ਟਾਈਮ ਤੋਂ ਪੜ੍ਹਾ ਰਹੀ ਹਾਂ ਨਾ, ਇਹਨਾਂ ਦਾ ਟੀਚਰ ਪਹਿਲਾਂ ਹੈ ਨਹੀਂ ਸੀਗਾ।
ਕਿਉਂ?
ਸਰ, ਟ੍ਰਾਂਸਫਰ ਕਰਾ ਕੇ ਚਲੇ ਗਏ ਸੀ ਟੀਚਰ, ਉਸ ਤੋਂ ਬਾਅਦ ਉਹ ਸਰ ਥੋੜਾ ਘੱਟ ਹੋਇਆ ਸੀ।
ਕਿੱਥੇ ਕੇ ਟ੍ਰਾਂਸਫਰ ਕਰਾ ਕੇ? ਜਿੱਥੇ ਬੱਚੇ ਨਹੀਂ ਹੋਣਗੇ। ਇੱਥੇ ਦੋ ਮੈਡਮਾਂ ਬੈਠੀਆਂ ਸੀ, ਕਿੱਥੇ ਗਈਆਂ? ਤੁਸੀਂ ਏਸੀ ਤਾਂ ਸਾਰੇ ਕਲਾਸਰੂਮ ਚ ਲਾਏ ਹੋਏ ਆ ਜੀ।
ਹਾਂਜੀ ਸਰ।
ਸਰ, ਪਹਿਲੀ ਦੂਜੀ ਨੂੰ ਛੁੱਟੀ ਹੋ ਚੁੱਕੀ ਆ।
ਅੱਛਾ, ਤੁਸੀਂ ਕੀ ਕਰਦੇ ਹੋ ਮੈਮ?
ਸਰ, ਫਸਟ ਕਲਾਸ ਦੇ ਇੰਚਾਰਜ।
ਤੁਸੀਂ ਮੈਮ?
ਸਰ, ਸਪੈਸ਼ਲ ਬੱਚਿਆਂ ਦਾ ਆਈਈਟੀ।
ਕਿੰਨੇ ਬੱਚੇ ਤੁਹਾਡੇ ਕੋਲ ਆਈਆਈਟੀ ਚ?
ਸਰ, ਆਰਆਰ ਦੇ ਵਿੱਚ 11 ਬੱਚੇ ਨੇ ਟੋਟਲ।
ਤੁਹਾਡਾ ਨਾਮ ਮੈਮ? ਸਤਿ ਸ਼੍ਰੀ ਅਕਾਲ ਜੀ।
ਬੈਠੋ ਬੱਚੋ, ਬੈਠੋ। ਮੈਮ, ਕੀ ਪੜ੍ਹਾ ਰਹੇ ਹੋ ਬੱਚਿਆਂ ਨੂੰ?
ਸਰ, ਇਹ ਮੇਰੀ ਕਲਾਸ ਵੀ ਮੈਂ ਥੋੜੇ ਟਾਈਮ ਲਈ ਆਈ ਸੀ, ਮੇਰੇ ਕੋਲ ਪ੍ਰੀ ਪ੍ਰਾਇਮਰੀ ਹੈ।
ਚਲੋ ਫਿਰ ਵੀ ਹੁਣ ਕੀ ਪੜ੍ਹਾ ਰਹੇ ਹੋ?
ਹਾਂਜੀ, ਹੁਣ ਛੇਵਾਂ ਪਾਠ ਪੜ੍ਹਾ ਰਹੇ ਸੀਗੇ।
ਹਾਂ, ਤੇ ਕਿਹਦੀ ਕਲਾਸ ਹੈ?
ਇਹ ਸਰ ਟੀਚਰ ਡੈਪੂਟੇਸ਼ਨ ਤੇ ਹੈ।
ਕਿੱਥੇ ਡੈਪੂਟੇਸ਼ਨ ਤੇ?
ਸਰ, 3 ਨੰਬਰ ਸਕੂਲ ਜੀ।
3 ਨੰਬਰ ਤੋਂ।
ਉਹ ਕਿੱਥੇ 3 ਨੰਬਰ ਸਕੂਲ?
ਸਰ, ਇੱਥੇ ਹੀ ਹੈ ਜੀ ਮਾਸਟਰ ਜੀ।
ਉੱਥੇ ਕੀ ਬੱਚੇ ਘੱਟ ਹੈ ਉਸ ਕਰਕੇ?
ਇਹ ਸਰ ਪਤਾ ਨਹੀਂ ਜੀ, ਇੱਥੋਂ ਚਲੇ ਗਏ ਸੀ ਜੀ।
ਹਾਂ। ਕਿੰਨੇ ਬੱਚੇ 3 ਨੰਬਰ ਸਕੂਲ 'ਚ?
ਉੱਥੇ ਪਤਾ ਨਹੀਂ ਜੀ ਕੁਛ।
ਬੇਟਾ, ਸੋਲਵ ਕਰ ਲਓਗੇ? ਹਾਂ, ਆ ਜੋ ਲਿਖਿਆ ਹੋਇਆ। ਹਾਂ, ਕਿਹਨੂੰ ਕਿਹਨੂੰ ਸੋਲਵ ਕਰਨਾ ਆਉਂਦਾ ਹੈ?
ਚਲੋ, ਜਿਹਨੂੰ ਸਵਾਲ ਆਉਂਦਾ ਸੋਲਵ ਕਰੋ ਜਾ ਕੇ।
ਤੁਹਾਡੀ ਕਲਾਸ ਦਾ ਹੀ ਹੈ ਨਾ ਇਹ? ਹਾਂ ਹਾਂ, ਪਰ ਤੂੰ ਕਰ। ਕੌਣ ਕੌਣ? ਪਹਿਲਾਂ ਹੱਥ ਨਹੀਂ, ਇਦਾਂ ਨਹੀਂ, ਪਹਿਲਾਂ ਹੱਥ ਖੜਾ ਕਰਕੇ ਦੱਸੋ ਕੌਣ ਕੌਣ ਕਰ ਸਕਦਾ। ਹੋਰ ਉੱਚੀ ਐਦਾਂ, ਇੱਕ, ਦੋ, ਹੋਰ ਸਿਰਫ ਦੋ ਬੱਚੇ।
ਹੱਥ ਖੜੇ ਕਰੋ।
ਹਾਂ, ਸਿਰਫ ਦੋ ਨੂੰ, ਬਾਕੀਆਂ ਨੂੰ ਨਹੀਂ ਆਉਂਦਾ। ਰੀਡਿੰਗ ਕਰੋ ਪੁੱਤ, ਸ਼ਾਬਾਸ਼। ਨਹੀਂ ਬੇਟਾ, ਸਿਰਫ ਤੂੰ ਕਰ, ਖੜੇ ਹੋ ਕੇ ਉੱਚੀ, ਮੈਨੂੰ ਸੁਣਨਾ ਚਾਹੀਦਾ।
ਸਾਰੇ ਸਾਨੂੰ ਕਹਿਣ ਸਿਆਣੇ, ਅਸੀਂ ਆ ਬੱਚੇ ਬੀਬੇ ਰਾਣੇ।
ਬਸ ਠੀਕ ਹੈ ਬੇਟਾ, ਹੁਣ ਅਗਲਾ, ਅਗਲੀ ਲਾਈਨ, ਅਗਲਾ। ਹਾਂ, ਇੱਕ ਇੱਕ, ਸ਼ਾਬਾਸ਼ ਪੁੱਤ। ਅਗਲਾ ਪੈਰਾ ਤੂੰ ਪੜ੍ਹੇਗਾ ਆਪਣੇ ਵਾਰੀ ਵਾਰੀ, ਹੈ ਨਾ? ਐਦਾਂ ਜ਼ਿਗ ਜ਼ੈਗ, ਜਲਦੀ ਸ਼ੁਰੂ ਕਰੋ, ਸ਼ਾਬਾਸ਼। ਬੇਟਾ, ਤੁਸੀਂ ਪੜੋ। ਪੁੱਤ, ਕੀ ਹੋ ਗਿਆ? ਪੜ੍ਹਨਾ ਡਰਦਾ, ਡਰ ਕੇ ਨਹੀਂ ਪੜ੍ਹ, ਕੀ ਹੋਇਆ? ਹਾਂ, ਪੜ੍ਹ ਕੇ ਸੁਣਾ ਦੇ। ਹਾਂ ਹਾਂ, ਕੀ ਲਿਖਿਆ? ਕਿਹੜਾ ਅੱਖਰ, ਕਿਹੜਾ ਅੱਖਰ ਦੱਸ। ਚੱਲ ਬਹਿ ਜਾ ਪੁੱਤ, ਬਹਿ ਜਾ। ਨਹੀਂ ਪੜ੍ਹ ਪਾਉਂਦਾ ਤੂੰ? ਤੂੰ ਬੇਟਾ ਪੜ੍ਹ।
ਬਿਸਤਰ ਤੋਂ ਜਲਦੀ ਉੱਠ ਜਾਈਏ, ਦੰਦ ਸਾਫ਼ ਤਾਂ ਆਪੇ ਨਹਾਈਏ, ਆਪਣੇ ਆਪ ਬਦਲੀਏ ਬਾਣੇ, ਅਸੀਂ ਆ ਬੱਚੇ ਬੀਬੇ ਰਾਣੇ।
ਠੀਕ ਹੈ, ਪੜੋ ਬੇਟਾ, ਪੜੋ ਪੁੱਤ, ਸ਼ਾਬਾਸ਼। ਹਾਂ।
ਸਰ ਜੀ, ਜਿੰਨੇ ਤੱਕ ਆਉਂਦਾ ਉਹਨੇ ਤੱਕ ਬੋਲੀਏ।
ਹਾਂ ਹਾਂ, ਜਿੰਨਾ ਆਂਦਾ ਪੁੱਤ।
ਹਾਂ। ਹੱਥ ਧੋਣ ਬਿਨਾਂ।
ਪੁੱਤ, ਕੀ ਨਾਮ ਹੈ ਤੇਰਾ?
ਨਵਜੋਤ।
ਨਵਜੋਤ ਪੁੱਤ, ਕਿਹੜੀ ਕਲਾਸ ਹੈ? ਤੀਜੀ ਚ ਹੈ ਤੂੰ ਵੀ? ਕਿਹੜੇ ਸਕੂਲ ਪੜ੍ਹਦਾ ਸੀ ਸ਼ੁਰੂ ਤੋਂ?
ਸਰਨਾ।
ਹਾਂ।
ਲੱਖੋਵਾਲ।
ਬਹਿ ਜਾ ਪੁੱਤ। ਪੁੱਤ, ਤੂੰ ਪੜ੍ਹ। ਹਾਂ ਪੁੱਤ, ਪੜ੍ਹ। ਹਾਂ ਪੁੱਤ, ਕੀ ਨਾਮ ਹੈ ਤੇਰਾ? ਪੁੱਤ, ਪੜ੍ਹਨਾ ਨਹੀਂ ਆਂਦਾ? ਪੁੱਤ, ਤੂੰ ਪੜ੍ਹ, ਇੱਥੋਂ ਤੀਜੇ ਪੈਰੇ ਤੋਂ ਪੜ੍ਹੋ। ਹਾਂ, ਉੱਚੀ ਪੁੱਤ, ਸ਼ਾਬਾਸ਼।
ਹੱਥ ਧੋਤਿਆਂ ਬਿਨਾਂ
ਹਾਂ, ਸ਼ਾਬਾਸ਼, ਨਾ ਖਾਈਏ, ਵੈਰੀ ਗੁੱਡ।
ਨਾ ਭੋਜਨ ਨੂੰ ਵਿਅਰਥ
ਗਵਾਈਏ।
ਗਵਾਈਏ।
ਹਾਂ, ਤੁਹਾਡੀ ਸਮਰੱਥ ਦੀ ਅਸੈਸਮੈਂਟ ਕਦੋਂ ਹੋਈ ਸੀ ਜੀ?
ਸਰ, ਜਿਹੜੀ ਹੁਣ ਹੋਈ ਹੈ ਜੀ, ਉਹ ਸਰ ਦਸੰਬਰ ਦੇ ਵਿੱਚ ਹੋਈ।
ਕੀ ਰਿਜ਼ਲਟ ਉਹਦਾ ਲੈ ਕੇ ਆਓ, ਦਿਖਾਓ, ਮੰਗਵਾਓ ਕਿਸੇ ਤੋਂ। ਹਾਂਜੀ ਦਪਿੰਦਰ, ਇੱਕ ਅਨੁਰਾਗ ਨੂੰ ਪੁੱਛੋ ਕੌਣ ਹੈ ਸਮਰੱਥ ਦਾ ਇੰਚਾਰਜ, ਉਹਨੂੰ ਵੀ ਕਰੋ ਫੋਨ। ਹਾਂ ਪੁੱਤ, ਪੜ੍ਹ ਪੁੱਤ। ਨਹੀਂ ਆਂਦਾ ਪੁੱਤ ਪੜ੍ਹਨਾ? ਸ਼ਾਬਾਸ਼ ਪੁੱਤ, ਪੜ੍ਹੋ। ਇੱਥੋਂ ਬੇਟਾ, ਇੱਥੋਂ ਨਹੀਂ, ਇੱਥੋਂ ਆ ਪੜ੍ਹ ਪੁੱਤ। ਹਾਂ ਗੁੜੀਆ, ਤੂੰ ਬੇਟਾ ਇੱਥੋਂ।
ਜੀ ਸਰ, ਤੁਸੀਂ ਬੋਲੋ।
ਨਹੀਂ ਆਂਦਾ ਪੁੱਤ ਤੈਨੂੰ ਪੜ੍ਹਨਾ? ਗੁੜੀ, ਤੇਰਾ ਕੀ ਨਾਮ ਹੈ?
ਜੀ ਚਾਂਦਨੀ।
ਹੈਂ?
ਚਾਂਦਨੀ।
ਚਾਂਦਨੀ, ਬੱਚਿਆਂ ਨੂੰ ਕਿਉਂ ਨਹੀਂ ਪੜ੍ਹਨਾ ਆਂਦਾ ਪੁੱਤ?
ਜੀ ਸਰ ਜੀ, ਇਹਨਾਂ ਨੇ ਪੜ੍ਹਨਾ ਨਹੀਂ, ਪੜ੍ਹਦੇ ਨਹੀਂ ਹੈਗੇ ਇਹ।
ਕਿਉਂ ਨਹੀਂ ਪੜ੍ਹਦੇ?
ਜੀ ਪਤਾ ਨਹੀਂ।
ਤੁਹਾਨੂੰ ਕਿਹਨੂੰ ਕਿਹਨੂੰ ਨਹੀਂ ਆਂਦਾ ਪੁੱਤ ਪੜ੍ਹਨਾ? ਨਹੀਂ ਆਂਦਾ ਪੁੱਤ? ਕਿਉਂ ਨਹੀਂ ਆਂਦਾ? ਆ ਕਿਹਨੂੰ, ਆ ਕੌਣ ਕੌਣ ਸੋਲਵ ਕਰ ਲੂਗਾ? ਸ਼ਾਬਾਸ਼, ਹੋਰ ਦੋ, ਹੋਰ ਤਿੰਨ। ਧਿਆਨ ਨਾਲ ਦੇਖੋ ਇੱਧਰ, ਆਹ ਵਾਲਾ ਸਵਾਲ। ਹਾਂ ਗੁੜੇ, ਕਰ ਲੇਂਗੀ ਪੁੱਤ? ਕਿਉਂ ਕਰ ਲੇਂਗੀ ਪੁੱਤ ਤੂੰ? ਕੌਣ ਹੈ ਦਪਿੰਦਰ ਸਮਰੱਥ ਦਾ ਇੰਚਾਰਜ? ਸਰ, ਕਿਉਂ ਨਹੀਂ ਆ ਰਹੇ ਬੱਚਿਆਂ ਨੂੰ? ਆਓ ਦੱਸੋ, ਇੱਧਰ ਆਓ, ਬੈਠੋ ਕੁਰਸੀ ਤੇ ਆਓ, ਬੈਠੋ। 27 ਬੱਚੇ ਨੇ, ਬੈਠੋ ਬੈਠੋ। ਤੇ 27 ਚੋਂ ਮੇਰੇ ਹਿਸਾਬ ਨਾਲ ਸਿਰਫ 7-8 ਨੂੰ ਪੜ੍ਹਨਾ ਆਉਂਦਾ, ਬਾਕੀ ਕਿਉਂ ਨਹੀਂ ਪੜ੍ਹਦੇ? ਕੀ ਪ੍ਰੋਬਲਮ ਹੈ?
ਸਰ, ਟੀਚਰ ਦੀ ਘਾਟ ਹੈ ਜੀ।
ਸਰ, ਤੁਸੀਂ ਤਾਂ ਹੈ ਹੀ ਹੋ, ਜਿਹੜੇ ਬੱਚੇ ਇੱਥੇ ਪੜ੍ਹਾ ਰਹੇ ਆ ਜਿਹੜੇ ਹੈ ਉਹ ਕਿੱਥੇ ਗਏ? ਕੋਈ ਤੀਜੀ ਕਲਾਸ 'ਚ ਆ ਕੇ ਹੁਣ ਤੱਕ ਪੜ੍ਹਦੇ, ਤੀਜੀ ਚ ਪੜ੍ਹਨਾ ਨਹੀਂ ਆਇਆ, ਊੜਾ ਐੜਾ ਨਹੀਂ ਆਪਾਂ ਸਿਖਾ ਸਕੇ ਬੱਚੇ ਵਿਚਾਰੇ। ਕੀ ਕਰਾਂਗੇ ਆਪਾਂ ਇਹਨਾਂ ਦਾ? ਮੈਂ ਹੁਣ ਉੱਥੇ ਇੱਕ ਸਕੂਲ 'ਚ ਗਿਆ ਸੀ, ਆ ਨਾਲ ਸੀਗੇ ਤੁਹਾਡੇ ਲੋਕਲ ਮੀਡੀਆ ਦੇ ਸਾਥੀ, ਸੀਨੀਅਰ ਸੈਕੰਡਰੀ ਸਕੂਲ 'ਚ ਗਿਆ। ਉੱਥੇ ਜਿਹੜੇ ਬਸ 4 ਨੰਬਰ ਸਕੂਲ ਦੇ ਬੱਚੇ ਆ, ਉਹਨਾਂ ਨੂੰ ਪੜ੍ਹਨਾ ਨਹੀਂ ਆਉਂਦਾ। ਉਹ ਚਾਹੇ 8ਵੀਂ ਚਲੇ ਜਾਣ, ਉਹ 10ਵੀਂ ਚਲੇ ਜਾਣ, ਉਹ 12ਵੀਂ ਚਲੇ ਜਾਣ, ਉਹ ਤਾਂ ਵਿੱਦਿਆ ਤੋਂ ਦੂਰ ਰਹਿ ਗਏ। ਠੀਕ ਹੈ, ਆਪਣੀ ਪ੍ਰੋਬਲਮ ਹੈ ਮਹਿਕਮੇ ਦੀ, ਠੀਕ ਹੈ, ਇੱਥੇ ਸਾਈਡ ਤੇ ਪੈ ਗਿਆ ਮਾਛੀਵਾੜਾ, ਇੱਥੇ ਨਹੀਂ, ਪਰ ਫਿਰ ਵੀ ਤਾਂ ਕਿ ਉਹ ਇਕੱਲਾ ਬੰਦਾ ਮੈਨੂੰ ਦੇ ਦਿਓ, ਮੈਂ ਬੱਚੇ ਸਿਖਾਊਂਗਾ ਜੀ 200। ਤਾਂ ਕਿ ਅਸੀਂ ਇਹਨਾਂ ਦੇ ਕੀ ਫਾਇਦਾ ਜੀ? ਆਹ ਬੱਚੇ ਆ ਪੜ੍ਹ ਨਹੀਂ ਪਾ ਰਿਹਾ, ਕੀ ਕਰੂਗਾ ਜ਼ਿੰਦਗੀ 'ਚ? ਹੁਣ ਤੁਸੀਂ ਤਾਂ ਪੰਜਵੀਂ 'ਚ ਇਹਨੂੰ ਪਾਸ ਕਰਕੇ ਭੇਜ ਦੋਗੇ, ਕੀ ਉਹਦਾ ਭਵਿੱਖ ਹੈ ਬੱਚੇ ਦਾ? ਉਹਦੇ ਮਾਤਾ ਪਿਤਾ ਨੇ ਆਸ ਰੱਖੀ ਹੈ ਕਿ ਮੇਰਾ ਕੋਸ਼ਿਸ਼ ਨਾਲ ਨਹੀਂ ਸਰ, ਇਹ ਆਪਾਂ ਸਾਰਾ ਇੱਦਾਂ ਨਹੀਂ ਕੰਮ ਬਣਨਾ ਜੀ।
ਸਰ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ।
This is not the way. ਮੈਨੂੰ ਜਵਾਬ ਚਾਹੀਦਾ, ਬੱਚੇ ਕਿਉਂ ਨਹੀਂ ਪੜ੍ਹਦੇ? ਕੁਛ ਮੇਰਾ ਦਿਲ ਰੋ ਰਿਹਾ, ਮੈਂ ਜਾਨੀ ਇਸ ਵਾਰ ਰੋ, ਕੀ ਕਰਨਗੇ ਬੱਚੇ ਸਰ? ਆਪਾਂ ਕੀ ਵਫਾ ਨਾ ਕਰ ਰਹੇ ਹਾਂ ਆਪਾਂ ਆਪਣੇ ਕਿੱਤੇ ਨਾਲ ਜਾਂ ਉਹਦੇ ਨਾਲ? ਤੁਸੀਂ ਤਿੰਨ ਟੀਚਰਸ ਤਾਂ ਹੋ ਨਾ, ਉਹ ਜਿਹੜੀਆਂ ਮੈਡਮਾਂ ਬੈਠੀਆਂ ਸੀ, ਬੁਲਾਇਓ ਉਹਨਾਂ ਨੂੰ ਜਰਾ, ਜਿਹੜੀ ਕਹਿੰਦੇ ਸੀ ਪਲੱਸ 1 ਚ, ਬੁਲਾਓ ਉਹਨਾਂ ਨੂੰ।
ਸਰ, ਫਸਟ ਜੀ।
ਫਸਟ ਵਿੱਚ ਕੀ ਸਿੱਖ ਹਾਂ ਹਾਂ ਫਸਟ ਵਿੱਚ ਕੀ ਸਿਖਾਉਂਦੇ ਆ, ਦੱਸੋ।
ਸਰ, ਉਹਨਾਂ ਨੂੰ ਅਲਫਾਬੈਟਸ ਨੇ ਤੇ ਪੰਜਾਬੀ ਦੇ ਵਿੱਚ ਊੜੇ ਆੜੇ ਤੋਂ ਸਟਾਰਟ ਕਰਕੇ ਹੁਣ ਮਾਤਰਾ ਨੇ।
ਹਾਂ। ਇਹ ਬੱਚਿਆਂ ਨੂੰ ਆਂਦਾ ਨਹੀਂ ਮੈਮ। ਚਲੋ ਤੁਸੀਂ ਤਾਂ ਕਹਿਤਾ ਜੀ ਮੈਂ ਛੋਟ ਮੇਰੀ ਕਲਾਸ ਨਹੀਂ ਹੈ। ਇਹ ਕਹਿੰਦੇ ਟੀਚਰ ਤੁਸੀਂ, ਤੁਹਾਨੂੰ ਦੋਨਾਂ ਨੂੰ ਮੈਂ ਵਿਹਲੇ ਬੈਠੇ ਫੜਿਆ ਉੱਥੇ। ਤੁਹਾਡੀ ਕਲਾਸ 27 ਬੱਚੇ, 18 ਬੱਚਿਆਂ ਨੂੰ ਪੜ੍ਹਨਾ ਨਹੀਂ ਆਂਦਾ। Who is responsible? ਮੈਂ ਐਜ਼ ਐਜੂਕੇਸ਼ਨ ਮਿਨਿਸਟਰ, ਯਾਨੀ ਅਸੀਂ ਸਾਰਾ ਕੁਝ ਦਾਇਆ ਹੋਇਆ ਸਾਰਾ ਦਿਨ।
ਸਰ, ਅਸੀਂ ਟਾਈਮ ਟੂ ਟਾਈਮ ਵਿੱਚੋਂ ਟੀਚਰ ਟਾਈਮ ਕੱਢ ਕੇ ਇਸ ਕਲਾਸ ਨੂੰ ਵੀ ਕਰਵਾ ਰਹੇ ਹਾਂ।
ਮੈਮ ਤੁਸੀਂ ਬੱਚੇ ਇਹ ਬਾਹਰੋਂ ਆਏ ਨੇ? ਪਹਿਲਾਂ ਮੈਨੂੰ 18 ਦਾ ਮੈਨੂੰ ਚਾਹੀਦਾ ਡਿਟੇਲ ਕਿ 18 ਚੋਂ ਕਿੰਨੇ ਬੱਚੇ ਇਸੇ ਸਕੂਲ 'ਚ ਪੜ੍ਹ ਰਹੇ ਨੇ। ਪੁੱਤ ਆਈ ਜਰਾ, ਹਟਿਓ ਜਰਾ ਇੱਕ ਸੈਕਿੰਡ ਭਾਈ ਸਾਹਿਬ। ਮੈਂ ਪੁੱਤ ਆ ਜਾ। ਕਿੰਨੇ ਚਿਰ ਤੋਂ ਪੜ੍ਹ ਰਿਹਾ ਤੂੰ ਬੇਟਾ? ਤੂੰ ਕਿੰਨੇ ਚਿਰ ਤੋਂ ਪੜ੍ਹਦੀ ਹੈ ਇਸ ਸਕੂਲ 'ਚ? ਕਿੰਨੇ ਚਿਰ ਤੋਂ ਪੜ੍ਹ ਰਹੀ ਹੈ? 3 ਸਾਲ ਤੋਂ ਤੁਹਾਡੇ ਸਕੂਲ 'ਚ ਪੜ੍ਹ ਰਹੀ ਮੈਂ। ਕਿੰਨੇ ਚਿਰ ਹੋ ਗਿਆ ਤੁਹਾਨੂੰ ਇੱਥੇ? ਕਿੰਨਾ ਚਿਰ ਹੋ ਗਿਆ ਮੈਮ? ਕੋਈ ਜਵਾਬ ਚਾਹੀਦਾ। ਮੈਂ ਬੱਚੇ ਮੈਨੂੰ ਅਸੀਂ ਇੱਥੇ ਰਾਜਨੀਤੀ ਮੇਰਾ ਸ਼ੌਂਕ ਨਹੀਂ ਹੈ, ਮੈਨੂੰ ਇੱਕ ਮਜ਼ਾ ਮੇਰੇ ਇਹ ਕੀ ਕੀ ਫਾਇਦਾ ਜੇ ਅੱਜ ਨਾਂ ਦੇ ਪਤਾ ਨਹੀਂ। ਸੋ ਰੋਜ਼ ਅਫਸਰ ਵੀ ਰਿਪੋਰਟਾਂ ਬਣਾ ਕੇ ਭੇਜੀ ਜਾਂਦੇ ਜੀ ਠੀਕ ਹੈ ਜੀ, ਸਾਰਾ ਕੁਝ ਵਧੀਆ। ਕੌਣ ਇਹਨਾਂ ਦੇ ਇਹਦੇ ਭਵਿੱਖ ਦਾ ਕੌਣ ਜ਼ਿੰਮੇਦਾਰ ਹੈ? ਕੀ ਮੈਂ ਇਹਦੇ ਮਾਤਾ ਪਿਤਾ ਨੂੰ ਮੂੰਹ ਦਿਖਾਊਂਗਾ ਮੈਂ ਵੀ?
ਇਹੀ ਹੋਇਆ ਸਰ ਵੀ ਇੱਥੋਂ ਜੋ ਟੀਚਰ ਸੀ ਜੋ।
ਸਰ, ਤੁਸੀਂ ਮੈਨੂੰ ਕਿਹਾ ਕਿ ਤੁਹਾਡੇ ਕੋਲ ਆ ਤਿੰਨ ਟੀਚਰ ਬੈਠੇ ਨੇ, 3 ਸਾਲ ਤੋਂ ਬੱਚੀ ਪੜ੍ਹ ਰਹੀ ਹੈ, ਦੱਸੋ। She is unable to read and write. ਅੱਜ ਸਿੰਪਲ ਉਹਨੂੰ ਉਹ ਨਹੀਂ ਆਂਦਾ, ਮੈਥ ਨਹੀਂ ਆਂਦਾ, ਇੱਕ ਸਬਜੈਕਟ ਚਲੋ ਮੰਨਿਆ ਕੋਈ ਇੱਕ ਬੱਚਾ ਹੈ, ਕੋਈ ਮਾਈਗ੍ਰੈਂਟ ਹੈ, ਕੋਈ ਬਾਹਰੋਂ ਆ ਗਿਆ। 3 ਸਾਲ ਤੋਂ ਉਹ ਇੱਥੇ ਹੈ, ਤੁਸੀਂ ਕੀ ਸਿਖਾਇਆ ਉਹਨੂੰ 3 ਸਾਲ ਤੋਂ? ਬੱਚਾ ਤੈਨੂੰ ਕੀ, ਇੱਧਰ ਆ ਪੁੱਤ, ਆ ਜਾ, ਘਬਰਾ ਨਾ ਮੇਰੀ ਬੱਚੀ, ਇੱਧਰ ਆ। ਕੀ ਨਾਮ ਹੈ ਤੇਰਾ? ਰੋਸ਼ਨੀ। ਪੁੱਤ ਇੱਧਰ ਆ। ਕੀ ਆਂਦਾ ਬੇਟਾ ਤੈਨੂੰ? ਹਾਂ, ਆਂਦਾ ਸਾਰਾ? ਹਾਂ, ਸਾਰੀ ਆਂਦੀ ਹੈ ਪੁੱਤ। ਫਿਰ ਤੂੰ ਪੜ੍ਹ ਕਿਉਂ ਨਹੀਂ ਪਾਉਂਦੀ? ਇਹ ਕਿਉਂ ਨਹੀਂ ਪੜ੍ਹ ਪਾਉਂਦੀ? ਆ ਜਾ ਮੇਰੇ ਬੱਚੇ, ਕਿਉਂ ਨਹੀਂ ਪੜ੍ਹ ਪਾਉਂਦੇ? ਕਿਉਂ ਨਹੀਂ ਆਂਦਾ ਪੁੱਤ?
16ਵਾਂ ਵੈਸੇ ਆਉਂਦਾ।
ਪੜੋ ਪੁੱਤ, ਆਉਂਦਾ ਆ।
ਜੀ ਸਰ ਜੀ, 16ਵਾਂ ਕੱਢ ਕੇ ਦੇਖੋ, ਇਹਨੂੰ ਆਉਂਦਾ।
ਉਹ ਕਿਉਂ ਆਂਦਾ? ਉਹ ਕਿਵੇਂ ਆਂਦਾ?
ਜੇ ਇਹਨੇ ਯਾਦ ਕੀਤਾ।
ਉਹ ਤਾਂ ਯਾਦ ਹੈ ਨਾ, ਫਿਰ ਉਹਦਾ ਕੀ? ਉਹ ਤਾਂ ਕਹਿੰਦੀ 16ਵਾਂ ਜੋ ਯਾਦ ਕਰਾਤਾ, ਉਹ ਆਪਾਂ ਨੂੰ ਬੱਚੇ ਨੂੰ ਪੜ੍ਹਾ ਦਿੱਤਾ। ਇਹ ਤਾਂ ਆਂਦਾ 18 ਚੋਂ 7 ਬੱਚੇ ਇਹਨੂੰ ਆਂਦਾ ਜੀ, ਬੱਚੇ 7 ਬੱਚੇ, ਉਹ ਤਾਂ ਆਪ ਬੱਚੀ ਉਹ ਹੈ। ਕਿੱਥੇ ਹੈ ਤੁਹਾਡੀ ਸਮਰੱਥ ਦੀ ਉਹ? ਇਹ ਤੁਸੀਂ 3 ਨੰਬਰ ਕਿਸ ਤਰੀਕੇ ਨਾਲ ਲਾਏ ਆਊਟ ਆਫ 5? ਹਾਂ ਹਾਂ।
ਨਹੀਂ ਸਰ, ਇਹਦੇ ਵਿੱਚ ਪੈਟਰਨ ਹੁੰਦੇ ਨੇ, 1 2 3, ਵੀ ਕਰ ਸਕਦਾ, ਨਹੀਂ ਕਰ ਸਕਦਾ ਤੇ ਜਾਂ ਚੰਗੀ ਤਰ੍ਹਾਂ ਕਰਦਾ ਸਰ।
ਹਾਂ ਹਾਂ, ਤਾਂ ਤੁਸੀਂ ਆਪਾਂ ਤਾਂ ਸਾਰੇ ਤਿੰਨ ਤਿੰਨ ਲਾ ਕੇ ਭੇਜੇ ਆ ਜੀ, ਸਾਰੇ ਤਿੰਨ ਤਿੰਨ ਲਾ ਕੇ ਭੇਜੇ ਸਾਰਿਆਂ ਦੇ, ਸਾਰੇ ਤਿੰਨ ਤਿੰਨ ਲਾ ਕੇ ਭੇਜੇ ਆ ਕਿ ਹਾਂ ਬਸ ਬਹੁਤ ਵਧੀਆ।
ਉਹਦੇ ਅਕੋਰਡਿੰਗ ਹੈ ਸਰ।
ਇੱਕ ਬੱਚਾ ਸਿੰਗਲ, ਇੱਕ ਬੱਚੇ ਦਾ ਇੱਕ ਹੈ, ਬਾਕੀ ਸਾਰੇ ਤਿੰਨ ਤਿੰਨ ਹੈ।
ਸਰ ਦੇਖੋ, ਜੇ ਆਪਾਂ ਹਜੇ ਵੀ ਆਪਣੀ ਗਲਤੀ ਨਹੀਂ ਮੰਨਾਂਗੇ, ਗਲਤੀ ਕਿੱਥੇ ਗਤੀਵਿਧੀ ਤੁਸੀਂ ਲਿਖੇ ਅੰਕ ਜਾਂ ਸਿੱਖਿਆ ਦੀ ਪਛਾਣ, ਜੋੜ ਘਟਾਓ ਜਮਾ, ਕਹਾਣੀ ਦਾ ਸੁਣ ਸਮਝਣਾ, ਪੜ੍ਹਨਾ ਲਿਖਣਾ, ਪੜ੍ਹ ਤਾਂ ਪਾ ਨਹੀਂ ਰਹੇ ਬੱਚੇ। ਤੁਸੀਂ 3 ਨੰਬਰ ਲਾਏ ਉਹਦੇ ਕਿ ਹਾਂ ਵੀ ਪੜ੍ਹ ਪਾ ਰਿਹਾ, ਇਹੀ ਰਿਪੋਰਟ ਉੱਤੇ ਆ ਜਾਊਗੀ ਇਹਦੇ ਤੇ, ਚਲੋ ਬਹੁਤ ਵਧੀਆ ਜੀ। ਨਹੀਂ ਆਪਾਂ ਸਰ ਨੌਕਰੀ ਕਿੰਨੀ ਤਨਖਾਹ ਤੁਹਾਡੀ? ਮੇਰੇ ਤੋਂ ਬਾਅਦ ਤਨਖਾਹ ਹੋਣੀ ਹੈ, ਕਿੰਨੀ ਸੈਲਰੀ ਹੈ ਤੁਹਾਡੀ? 200 ਦਿਨ ਆਣਾ ਆਪਾਂ, 2 ਵਜੇ ਛੁੱਟੀ ਹੋ ਜਾਣੀ, ਫਿਰ ਵੀ ਆਪਾਂ ਜੇ ਬੱਚਿਆਂ ਨੂੰ ਨਹੀਂ ਪੜ੍ਹਾਉਣਾ ਕੀ ਫਾਇਦਾ ਜੀ? ਕਿਉਂ ਪਾਪ ਕਮਾਉਂਦੇ ਹਾਂ ਆਪਾਂ? ਅਸੀਂ ਸਾਰਿਆਂ ਨੂੰ ਤੁਹਾਨੂੰ ਸ਼ੋ ਕਾਜ਼ ਨੋਟਿਸ ਇਸ਼ੂ ਕਰ ਰਹੇ ਹਾਂ। This is not the way done. BPO ਨੂੰ ਵੀ ਕਰੋ ਸਸਪੈਂਡ। ਹਾਂ, ਨਹੀਂ ਨਹੀਂ, ਸੌਰੀ ਦਾ ਕੋਈ ਮਤਲਬ ਨਹੀਂ, ਮੈਂ ਬਾਕੀ ਸਭ ਮਾਫ ਕਰ ਦਿੰਦਾ ਜੀ। ਮੈਮ ਤੁਸੀਂ, ਮੈਂ ਤੁਹਾਨੂੰ ਵਿਹਲੇ ਫੜਿਆ, ਤੁਸੀਂ ਮੇਰੀ 3 ਸਾਲ ਤੋਂ ਬੱਚੇ ਪੜ੍ਹ, ਤੁਸੀਂ ਕਹਿ ਰਹੇ ਟੀਚਰ ਨਹੀਂ ਹੋ, ਬੱਚੇ 27 ਚੋਂ 18, 27 ਚੋਂ 18 ਬੱਚੇ। ਇਸ ਤੋਂ ਬਾਅਦ ਮੈਂ ਇੱਥੇ ਸਪੈਸ਼ਲੀ ਆਇਆ ਕਿਉਂਕਿ ਜਿਹੜਾ ਸੀਨੀਅਰ ਸੈਕੰਡਰੀ ਸਕੂਲ, ਉਹ ਮੇਰਾ ਜਿਹੜਾ ਬੱਚਾ 6ਵੀਂ ਚ ਉਹ ਵੀ ਪਤਾ ਨਹੀਂ, ਸਿਰਫ ਤੁਹਾਡੇ ਸਕੂਲ ਦੇ ਬੱਚੇ ਉੱਥੇ ਇਦਾਂ ਆ ਰਹੇ ਆ।
ਸਾਡੀ ਤਾਂ ਏਸੀ ਲੱਗੇ ਹੋਏ ਨੇ ਕਲਾਸ, ਬੰਦੇ ਵਧੀਆ ਕਲਾਸਰੂਮ ਤੁਹਾਨੂੰ ਬਣਾ ਕੇ ਪੂਰੀ ਫੈਸਿਲਿਟੀ ਦਿੱਤੀਆਂ ਹੋਈਆਂ ਨੇ, ਫਿਰ ਤੁਸੀਂ ਪੜ੍ਹਾ ਨਹੀਂ ਸਕਦੇ, ਕੀ ਫਾਇਦਾ?